ਮੇਰੀ ਗੱਲ ਸੁਣ ਲਓ, ਓਨੀ ਪੀਓ ਕਿ ਕਿਸੇ ਹੋਰ ਵੱਲ ਤੁਹਾਡੀ ਅੱਖ ਨਾ ਜਾਵੇ, ਸਮਝ ਆ ਗਈ?
ਅੱਛਾ।
ਹਾਂ, ਮੇਰਾ ਧਿਆਨ ਤੇਰੇ ਤੇ ਹੀ ਰਹਿਣਾ ਹੈ। ਕਹਿੰਦੀ ਕੈਮਰਾ ਲਵਾਓ, ਫਿਰ ਦੇਖੀ ਮੈਂ ਉਹਦੀ ਕਿੱਦਾਂ ਰੀਲ ਬਣਾਉਣੀ।
ਲਵਾਈ ਦੇ। ਚੰਗਾ ਬੋਲਿਆ ਕਰ ਕਾਲੀ ਜ਼ੁਬਾਨ, ਐਵੇਂ ਨਾ ਬੋਲਿਆ ਕਰ।
ਮੇਰੀ ਕਦੋਂ ਕਾਲੀ ਜ਼ੁਬਾਨ ਆ?
ਦੇਖ ਹੋਰ ਸੱਚੀ ਟੁੱਟ ਜਾਵੇ ਮੋਟੋ ਆ।
ਪਿੰਕ ਆ।
ਪਿੰਕ ਦਿਖਾ। ਸੇਮ ਟੂ ਸੇਮ ਲੱਗ ਰਹੀਆਂ। ਚਲੋ ਗਾਇਜ਼, Preet ਹੋ ਜਾਵੇ ਰੈਡੀ ਤੇ ਫਿਰ ਆਪਾਂ ਚੱਲਦੇ ਆਂ। ਹੂੰ ਜੀਭ ਤੇ ਵੀ ਲਾਉਣਾ, ਜੀਭ ਤੇ ਵੀ ਲਾਉਣਾ।
ਬਸ ਛੋਟਾ ਜਿਹਾ ਲਾ ਲਓ, ਮੈਂ ਤਿਆਰ ਹੋਈ ਹੋਈ ਹਾਂ।
ਚਲੋ ਲਾ ਦਾ ਛੋਟਾ ਜਿਹਾ। Preet ਹੋ ਰਹੀ ਆ ਰੈਡੀ ਗਾਇਜ਼, ਆਪਾਂ ਇੰਨੀ ਨੂੰ ਗੱਡੀ ਬਾਹਰ ਕੱਢ ਲਈਏ। ਗੱਡੀ ਦੀ ਚਾਬੀ ਕਿੱਥੇ ਆ ਪੀਹੂ? ਲੋ ਗਾਇਜ਼, ਆ ਗਈ ਆ Preet ਵੀ।
ਆ ਗਿਆ ਮੈਂ।
ਸਭ ਤੋਂ ਜ਼ਿਆਦਾ ਲੇਟ ਕਰਾਂਦੀ ਆ ਇਹ। ਇੰਨੀ ਲੇਟ ਜਾ ਕੇ ਕੀ ਕਰਨਾ ਉੱਥੇ? ਦਾਣਾ ਮੰਡੀ 'ਚ ਲੱਗ ਰਿਹਾ ਵਾ ਮੇਲਾ।
ਕਿਸੇ ਦਿਨ ਆਵਾਂਗੇ ਮੇਲੇ।
ਕਿੱਥੇ ਲਗਾਈ ਹੈ ਗੱਡੀ ਭਾਈ? ਇੱਥੇ ਲਗਾ ਦਿੰਨੇ ਆ, ਆ ਜਾਓ। ਤੇ ਚਲੋ ਗਾਇਜ਼, ਪਹੁੰਚ ਗਏ ਆ ਆਪਾਂ ਪਾਰਟੀ ਦੇ ਉੱਤੇ, ਖਾਈਏ ਪੀਏ।
ਕਿਹੜੀ ਪਾਏ?
ਇਹ ਚੱਪਲ ਲੈ ਮਾਤਾ ਦੱਸੋ, ਜੁੱਤੀ ਕੋ ਘਰੇ ਛੱਡ ਆਇਆ, ਚੱਪਲ ਪਾ ਕੇ ਆ ਗਿਆ।
ਬਾਹਰ ਕੱਢ ਕੇ ਆਈ ਤੇ ਫਿਰ ਵੀ ਪਾ ਕੇ ਨਹੀਂ ਆਈ। ਚੱਲ ਕੋਈ ਗੱਲ ਨਹੀਂ।
ਆ ਦੇਖੋ, Preet ਨੇ ਜਾ ਕੇ ਢੇੜਨਾ ਹੁਣ ਚੰਗਾ ਖਾਣਾ ਪੀਣਾ ਹੈ।
ਖਾਣ ਪੀਣ ਆਇਆ ਤੇ ਖਾਵਾਂਗੇ ਹੀ।
ਅੱਛਾ,
ਪੂਰਾ ਦੇਣਾ
ਪੂਰਾ ਢੇੜਨਾ ਸਾਰਾ ਕੁਛ ਹੀ।
ਜੇ ਬਚਿਆ ਹੋਊਗਾ ਕੁਛ।
ਲੇਟ ਹੀ ਬਹੁਤ ਹੋ ਗਏ ਆ ਘਰੋਂ। Preet ਲੱਗੀ ਹੋਈ ਆ ਖਾਣਾ ਖਾਣ ਵਾਸਤੇ, ਬਸ ਹੀ ਨਹੀਂ ਕਰ ਰਹੀ ਹੈਗੀ। ਬਸ ਕਰੋ ਮੈਡਮ ਜੀ।
ਤਸੱਲੀ ਤਾਂ ਹੋਣ ਦੋ ਮੇਰੀ, ਦੋ ਦਿਨ ਬਣਾਣੀ ਨੀ ਪਊਗੀ ਘਰੇ ਜਾ ਕੇ। ਤੁਸੀਂ ਵੀ ਰੱਜ ਕੇ ਖਾ ਲਓ, ਘਰ ਜਾ ਕੇ ਕਿਉਂ ਨਾ ਭੁੱਖ ਲੱਗੀ ਆ ਮੈਨੂੰ।
ਆ ਵੇਖੋ ਦੋਸਤੋ, ਵਿਆਹ ਦੇ ਵਿੱਚ ਆ ਕੇ ਵੀ ਦਬਕੇ ਮਾਰ ਰਹੀ ਆ।
ਮੇਰੀ ਗੱਲ ਸੁਣ ਲਓ, ਓਨੀ ਪੀਓ ਕਿ ਕਿਸੇ ਹੋਰ ਵੱਲ ਤੁਹਾਡੀ ਅੱਖ ਨਾ ਜਾਵੇ, ਸਮਝ ਆ ਗਈ?
ਅੱਛਾ।
ਹਾਂ, ਮੇਰਾ ਧਿਆਨ ਤੇਰੇ ਤੇ ਹੀ ਰਹਿਣਾ ਹੈ।
ਖਾਧੀ ਪੀਤੀ ਚ ਉਧਰ ਉਧਰ ਧਿਆਨ ਚਲਾ ਹੀ ਜਾਂਦਾ।
ਮੈਂ ਮਨਾ ਨਹੀਂ ਨਾ ਕਰਦੀ ਪਈ, ਲਾ ਲਿਓ ਪੈਗ ਇੱਕ ਅੱਧਾ, ਪਰ ਕਿਸੇ ਵੱਲ ਦੇਖਿਓ ਨਾ। ਜੇ ਕਿਸੇ ਹੋਰ ਵੱਲ ਤੇਰੀ ਅੱਖ ਗਈ, ਮੈਂ ਅੱਖ ਹੀ ਫੋੜ ਦੇਣੀ ਹੈ, ਫਿਰ ਨਾ ਕਹੀਂ।
ਤੂੰ ਰਹਿਣ ਦੇ ਬਾਬਾ, ਖਾਧੀ ਪੀਤੀ ਚ ਚਲਾ ਹੀ ਜਾਂਦਾ, ਮੈਂ ਪੀਣੀ ਹੀ ਨਹੀਂ।
ਪੀ ਲਾ, ਫ੍ਰੀ ਦੀ ਆ।
ਚਲੋ ਗਾਇਜ਼, ਰੋਟੀ ਰਾਟੀ ਖਾ ਲਈ ਆ, ਹੁਣ ਆਪਾਂ ਚੱਲਦੇ ਆਂ ਬਾਹਰ। ਆ ਦੇਖੋ, ਇਹ ਪੀਹੂ ਲੈ ਕੇ ਆਈ ਹੈ ਨਵਾਂ ਨਿਊ ਹੈ ਏਸੀ ਸੈੱਟ, ਵਿੱਚੇ ਬਲੈਂਕਟ ਆ, ਪਿੱਲੋ ਕਵਰ ਆ, ਪਿੱਲੋ ਨੇ ਸਾਰਾ ਕੁਝ ਵਿੱਚ ਹੀ। ਕਹਿੰਦੀ ਹੁਣ ਮੈਂ ਆਪਣੇ ਰੂਮ 'ਚ ਇਹ ਵਿਛਾਣਾ ਵਾ। ਲੋ ਗਾਇਜ਼, ਪਹੁੰਚ ਗਏ ਆ ਘਰੇ। ਚੱਲ ਕਰ ਬੰਦ। ਓਏ ਕਰੰਟ ਪਿਆ ਗੱਡੀ ਤੋਂ, ਕਰੰਟ ਬੜਾ ਪੈਂਦਾ ਦੋਸਤੋ।
ਤੇਰੇ ਨਾਲ ਰਹਿਣ ਦਾ ਅਸਰ ਆ।
ਤੇਰੇ ਨਾਲ ਰਹਿਣ ਦਾ ਅਸਰ ਨੀਗਾ, ਪਤਾ ਨੀ ਕੀ ਚੱਕਰ ਆ, ਅੱਜ ਕੱਲ੍ਹ ਬਹੁਤ ਜ਼ਿਆਦਾ ਮੈਨੂੰ ਕਰੰਟ ਪੈ ਰਿਹਾ ਵਾ। ਕੁਰਸੀ ਤੋਂ ਬਹਿ ਕੇ ਉੱਠਦਾ ਵਾਂ ਤਾਂ ਵੀ ਬੜਾ ਕਰੰਟ ਪੈਂਦਾ, ਕਿਸੇ ਚੀਜ਼ ਨੂੰ ਟੱਚ ਕਰਦਾ, ਗੱਡੀ ਚੋਂ ਬਾਹਰ ਨਿਕਲਦੇ ਤਾਂ ਵੀ ਬੜਾ ਝਟਕਾ ਜਿਹਾ ਪੈਂਦਾ, ਕਰੰਟ ਲੱਗਦਾ। ਦੱਸਿਓ ਤੁਹਾਨੂੰ ਕਿਸੇ ਨੂੰ ਇਹ ਚੀਜ਼ ਫੀਲ ਹੋ ਰਹੀ ਹੈ ਜਾਂ ਨਹੀਂ ਹੋ ਰਹੀ? ਕੀ ਕਰ ਗਿਆ ਵਾ ਸਾਡੇ ਗੇਟ ਦੇ ਬਾਹਰ ਕੋਈ, ਦੇਖ।
ਪਤਾ ਨੀ ਕਿਹੜਾ ਕੁੱਤਾ ਬੰਦਾ ਕੁੱਤੇ ਨੂੰ ਇੱਥੇ ਕਰਾ।
ਰੋਜ਼ ਕੁੱਤੇ ਨੂੰ ਉਰੇ ਟੱਟੀ ਕਰਾ ਜਾਂਦਾ ਵਾ, ਫਿਰ ਜੇ ਕਹੀਏ ਤੇ ਫਿਰ ਲੜਾਈ ਹੋਣੀ ਆ।
ਮੈਂ ਕਹਿੰਦੀ ਕੈਮਰਾ ਲਵਾਓ, ਫਿਰ ਦੇਖੀ ਮੈਂ ਉਹਦੀ ਕਿੱਦਾਂ ਰੀਲ ਬਣਾਉਣੀ ਆ।
ਇਹ ਹਾਲ ਆ। ਲਵਾਈ ਦੇ।
ਇੰਨੀ ਜਗ੍ਹਾ ਵਾ ਹੈ, ਭਲਾ ਕਿਤੇ ਹੋਰ ਕਰਾ ਲਓ। ਸਾਡੇ ਹੀ ਗੇਟ ਲੱਭਦਾ, ਜਾਣ ਕੇ ਦੁਸ਼ਮਣੀਆਂ ਪਾਉਂਦੇ ਲੋਕੀ ਸਾਡੇ।
ਹਾਂ, ਚਲੀਏ Preet.
ਚਲੋ।
ਉਧਰਲਾ ਸ਼ੀਸ਼ਾ ਖੋਲ ਮੋਟੀ, ਸ਼ੀਸ਼ਾ ਖੋਲ ਉਧਰਲਾ ਖੋਲ।
ਤੇ ਤੁਸੀਂ ਮੈਨੂੰ ਕਹੋ ਨਾ।
ਆ ਪਰਛੱਤੀ ਜੀ ਉੱਤੇ ਕਰ ਨਾਲੇ।
ਇਹ 'ਚ ਮੈਨੂੰ ਸ਼ਕਲ ਦਿਖਦੀ ਆ ਆਪਣੀ।
ਤੇ ਚਲੋ ਹੁਣ ਆਪਾਂ ਨਿਕਲੇ ਆ ਘੁੰਮਣ ਵਾਸਤੇ।
ਹੂੰ।
ਕਾਫੀ ਟਾਈਮ ਦਾ ਮੈਨੂੰ ਕਹਿ ਰਹੀ ਹੈ ਘੁੰਮਣ ਜਾਣ ਲਈ, ਘੁੰਮਣ ਜਾਣ ਲਈ, ਬਸ ਸਾਡਾ ਬਜਟ ਨਹੀਂ ਬਣ ਰਿਹਾ ਦੋਸਤੋ। ਉਰੇ ਤਾਂ ਚਲੋ ਘੁੰਮਦੇ ਫਿਰਦੇ ਰਹੀਦਾ, ਬਜਟ ਨਹੀਂ ਬਣ ਰਿਹਾ ਹੈਗਾ, ਇਸ ਕਰਕੇ ਅਸੀਂ ਘੁੰਮਣ ਨਹੀਂ ਜਾ ਰਹੇ, ਕਿਉਂਕਿ ਘੁੰਮਣਾ ਜਿਹੜਾ ਅਸੀਂ ਘੁੰਮਣਾ ਵਾ ਕੋਈ ਵੱਡੇ ਬਜਟ ਦੇ ਵਿੱਚ ਘੁੰਮਣਾ ਸੀ, ਛੋਟੇ ਬਜਟ ਦੇ ਵਿੱਚ ਨਹੀਂ ਘੁੰਮਣਾ ਹੈਗਾ।
ਹਾਂ, ਵੱਡਾ ਵੱਡਾ ਬਜਟ ਆਏ ਸਾਡੇ ਕੋਲ ਨਾ ਅਸੀਂ ਘੁੰਮੀਏ।
ਘੁੰਮੀਏ ਛੋਟੇ ਬਜਟ 'ਚ ਨਹੀਂ।
ਬਹਾਨਾ ਦੇਖ ਲਓ ਇਹਨਾਂ ਦਾ।
ਆਹੋ, ਉਹਦਾ ਕੀ ਫਾਇਦਾ ਘੁੰਮਣ ਦਾ? ਘੁੰਮੋ ਤਾਂ ਵੱਡੇ ਬਜਟ 'ਚ ਘੁੰਮੋ, ਹੈ ਨਾ ਦੋਸਤੋ? ਵੱਡਾ ਬਜਟ ਹੋਏਗਾ ਹੁਣ ਕੋਈ, ਫਿਰ ਘੁੰਮਾਂਗੇ, ਫਿਰ ਕੋਈ ਵਰਲਡ ਵਰਲਡ ਟੂਰ ਕਰਾਂਗੇ।
ਹਾਂ,
ਚਲੋ ਡੀਜ਼ਲ ਪਵਾ ਲਈਏ ਦੋਸਤੋ, ਫਿਰ ਤੁਹਾਨੂੰ ਮਿਲਦੇ ਹਾਂ ਆਪਾਂ। ਆਹ ਵੇਖ ਲਓ ਗਾਇਸ, ਸਨਸੈਟ ਹੋ ਰਿਹਾ ਵਾ, ਦੇਖੋ ਕਿੰਨਾ ਘੈਂਟ ਲੱਗ ਰਿਹਾ, ਸਨਸੈਟ ਹੋ ਰਿਹਾ ਵਾ। ਕੀ ਬਣਾਦਾ?
ਮੈਂ ਬੈਲਟ ਪਾ ਲਾਂ ਫਿਰ?
ਕਿਉਂ,
ਕੋਈ ਰੋਕ ਹੀ ਲੈਂਦਾ।
ਤੈਨੂੰ ਕਿਹਨੇ ਰੋਕਣਾ ਵਾ? ਡਰਦੇ ਮੈਂ।
ਵੈਸੇ ਤਾਂ ਮੈਂ ਤਾਂ ਡਰਦੇ ਸਾਰੇ ਆ, ਪਰ ਮੈਂ ਆਪਣੀ ਸੇਫਟੀ ਲਈ ਤਾਂ ਪਾ ਲਾਂ ਬਾਬਾ। ਲੋਕਾਂ ਨੂੰ ਮੇਰਾ ਤੋਂ ਡਰ ਹੈਗਾ, ਮੈਨੂੰ ਤੇ ਹੈਗਾ ਨਾ ਡਰ ਗੱਡੀਆਂ ਗੁੱਡੀਆਂ ਤੋਂ।
ਅੱਛਾ, ਆ ਵੇਖੀ ਸਾਲਾ ਕਿਵੇਂ ਚਲਾਉਂਦਾ ਪਿਆ, ਦੇਖ ਕਿੰਨੀ ਗਲਤ ਲੈ ਕੇ ਗਿਆ ਗੱਡੀ, ਦੇਖ ਦੇਖ
ਸਾਲੇ ਓਏ, ਹੌਲੀ ਚਲਾ।
ਇਹ ਸਾਲਾ ਵਿੱਚ ਹੀ ਲਈ ਫਿਰਦਾ ਗੱਡੀ।
ਤੇਰੇ ਪਿੱਛੇ ਹੋਰ ਵੀ ਸਾਲੇ ਹੈਗੇ ਆ।
ਸਾਲੇ ਨਹੀਂ, ਜੀਜੇ ਹੈਗੇ ਆ।
ਸਾਲੇ ਓਏ, ਹੌਲੀ ਚਲਾ, ਤੇਰੇ ਪਿੱਛੇ ਜੀਜੇ ਆ ਰਹੇ ਤੇਰੇ।
ਹਾਂ, ਜੀਜੇ ਆ ਰਿਹਾ, ਕਿੰਨੀ ਗਲਤ ਚਲਾ, ਬਾਅਦ ਚ ਕਸੂਰ ਦੂਜੇ ਜਾਣੇ ਦਾ। ਆ ਦੇਖ ਕਿਵੇਂ ਕੱਢ ਕੇ ਲੈ ਕੇ ਗਿਆ।
ਹੋਰ ਕੀ ਕਹਿ ਕੇ ਤਾਂ ਦੇਖਣ, ਮੈਂ ਬੋਲਣ ਦਿੰਨੀ ਆ ਇਹਨਾਂ ਨੂੰ।
ਨਾ,
ਮੇਰਾ ਬੰਦਾ ਨੀ ਮੇਰੇ ਮੂਹਰੇ ਬੋਲਦਾ।
ਇਹ ਤੇ ਤਾਂ ਬਦਤਮੀਜੀ ਹੋ ਰਹੀ ਆ Preet, ਬਦਤਮੀਜੀ ਕਰ ਰਹੀ ਆ ਫਿਰ ਤੂੰ।
ਮੈਂ ਤੇ ਮਜ਼ਾਕ ਮਜ਼ਾਕ ਕਰ ਰਹੀ।
ਦੇਖ ਲਓ ਗਾਇਸ, ਹੋਰਨ ਮਾਰੇ ਟੀ ਟੀ ਟੀ, ਸਾਨੂੰ ਲੰਘਣ ਲੈਣ ਦੋ। Preet, ਇਹਨਾਂ ਨੂੰ ਬਾਹਲੀ ਕਾਹਲੀ ਨਹੀਂ ਹੈਗੀ।
ਆਹੋ, ਸਾਨੂੰ ਵੀ ਤੇ ਕਾਹਲੀ, ਹਨੇਰਾ ਹੋ ਜਾਣਾ ਫਿਰ।
ਰੰਗ
Colourful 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 colour.
colourful Colour ਕਰਦੇ ਆ ਸੁਰੰਗ ਦੇ ਵਿੱਚ। ਦੇਖੋ ਦੇਖੋ ਕਿੰਨੀ ਤੇਜ਼ ਲੈ ਕੇ ਗਿਆ ਫੋਰਚੂਨਰ ਵਾਲਾ ਕੱਢ ਕੇ।
ਹੂੰ। ਇਹਨਾਂ ਦੇ ਨਾ ਮਾਈਂਡ ਥੋੜੇ ਸੈਟਅਪ ਸਹੀ ਨਹੀਂ ਹੈਗਾ ਇਹਨਾਂ ਦਾ।
ਦੇਖੋ ਥੱਲੇ ਸੜਕ, ਫਿਰ ਉੱਤੇ ਸੜਕ, ਫਿਰ ਉਹਦੇ ਉੱਤੇ ਇੱਕ ਹੋਰ ਸੜਕ, ਤਿੰਨ ਤਿੰਨ ਸੜਕਾਂ।
ਜੇ ਮੰਨ ਲਓ ਟੁੱਟ ਗਿਆ ਕੁਛ ਤੇ ਥੱਲੇ ਵਾਲੇ ਦਾ ਤਾਂ ਕੱਖ ਨਹੀਂ ਹੋ ਰਹਿਣਾ।
ਤੂੰ ਕਾਲੀ ਜ਼ੁਬਾਨ ਚੰਗਾ ਬੋਲਿਆ ਕਰ, ਕਾਲੀ ਜ਼ੁਬਾਨ ਐਵੇਂ ਨਾ ਬੋਲਿਆ ਕਰ।
ਮੇਰੀ ਕਦੋਂ ਕਾਲੀ ਜ਼ੁਬਾਨ ਆ?
ਜੇ ਹੋਰ ਸੱਚੀ ਟੁੱਟ ਜਾਵੇ ਮੋਟੂਆ।
ਪਿੰਕ ਆ।
ਪਿੰਕ ਦਿਖਾ, ਪਿੰਕ ਪਿੰਕ ਆ ਹੈਂ।
ਕਾਲੀ ਨਹੀਂ ਹੈਗੀ ਮੇਰੀ ਜ਼ੁਬਾਨ।
ਕੈਨੇਡਾ ਆ ਗਏ ਆ ਆਪਾਂ। ਇਸ ਲਈ
ਅਸਲੀ ਚ ਤਾਂ ਪਤਾ ਨਹੀਂ ਅਸੀਂ ਜਾ ਹੋਣਾ ਨਹੀਂ ਜਾ ਹੋਣਾ, ਤੁਹਾਨੂੰ ਨਕਲੀ ਕੈਨੇਡਾ ਦਿਖਾ।
ਤੁਹਾਨੂੰ ਨਕਲੀ ਕੈਨੇਡਾ ਦਿਖਾ ਦਈਏ।
ਇੱਧਰ ਪਹਿਲਾਂ ਕੋਈ ਲੈਂਦਾ ਨਹੀਂ ਸੀ।
ਲੈਂਦਾ ਹੀ ਨਹੀਂ ਸੀ, ਭੰਗ ਦੇ ਭਾਅ ਨਹੀਂ ਸੀ ਜਗ੍ਹਾ ਇੱਧਰ ਕੋਈ ਲੈਂਦਾ। ਦੇਖੋ ਗਾਇਸ, ਕੈਨੇਡਾ ਪਹੁੰਚ ਗਏ ਕੈਨੇਡਾ।
ਸ਼ੁਰੂ ਹੋ ਗਿਆ ਕੈਨੇਡਾ।
ਦੇਖੋ, ਸ਼ੁਰੂ ਹੋ ਗਿਆ ਕੈਨੇਡਾ।
ਕੈਨੇਡਾ। ਇੱਥੇ ਕਿਤੇ ਲਾ ਲਓ, ਇੱਧਰ ਨਹੀਂ ਲਾ ਸਕਦੇ ਗੱਡੀ?
ਲਗਾ ਸਕਦੇ ਆ, ਉਰੇ ਕਿਤੇ ਲਗਾ ਲੈਂਦੇ ਆ। ਇੱਥੇ ਲਗਾ ਦਈਏ ਚੜਾ ਕੇ। ਮੈਂ
ਪਾਰਕਿੰਗ ਪੁਰਕਿੰਗ ਤਾਂ ਨਹੀਂ ਕਰਨੀ?
ਨਾ ਨਾ ਕੋਈ ਪਾਰਕਿੰਗ। ਦੇਖੋ ਗਾਇਸ ਕੈਨੇਡਾ, ਮੈਂ ਘੈਂਟ ਗੱਲਬਾਤ ਆ, ਸਿਰਾ ਗੱਲਬਾਤ। ਦੇਖੋ, ਪੂਰਾ ਕੈਨੇਡਾ ਵਾਲੀ ਫੀਲਿੰਗ ਆਉਂਦੀ ਬੰਦੇ ਨੂੰ ਉਰੇ ਆ ਕੇ। ਚਲੋ ਗਾਇਸ, ਤੁਹਾਨੂੰ ਵਿਜ਼ਿਟ ਕਰਾਈਏ ਕੈਨੇਡਾ ਦੀ। Preet ਆ ਗਈ ਆ ਬਾਹਰ।
ਯੈਸ।
ਦੇਖੋ, ਸਾਰੇ ਆਊਟਲੇਟ ਉਰੇ ਹੈਗੇ ਆ। ਅਗਰ ਤੁਸੀਂ ਆਪਣੀ ਫੈਮਿਲੀ ਨਾਲ ਥੋੜਾ ਬਹੁਤਾ ਘੁੰਮਣਾ ਫਿਰਨਾ ਵਾ, ਉਰੇ ਹਰ ਚੀਜ਼ ਤੁਹਾਨੂੰ ਮਿਲ ਜਾਣੀ ਹੈ। ਸਾਰਾ ਕੁਝ ਬਹੁਤ ਵਧੀਆ ਵਾ, ਮੈਕਡੀ ਮੁਕਡੀ ਹਰ ਚੀਜ਼ ਬਹੁਤ ਵਧੀਆ ਵਾ ਉਰੇ। ਹਾਂ, ਜੇ ਕੋਈ ਸੱਜਣ ਬਾਹਰ ਜਾਣ ਦਾ ਇੱਛੁਕ ਹੈਗਾ ਵਾ, ਬਾਹਰ ਨਹੀਂ ਜਾਇਆ ਜਾ ਰਿਹਾ ਉਹਦੇ ਤੋਂ, ਉਹ ਉਰੇ ਘੁੰਮ ਫਿਰ ਕੇ ਆਪਣਾ ਚਾਅ ਪੂਰਾ ਕਰ ਸਕਦਾ ਹੈ ਨਾ।
ਇੰਜੋਏ ਕਰ।
ਸੇਮ ਟੂ ਸੇਮ ਲੱਗ ਰਹੀਆਂ।
ਤੁਸੀਂ ਹੁਣ ਮੇਰੇ ਤੋਂ ਬੇਇੱਜ਼ਤੀ ਨਾ ਕਰਾ ਦਿਓ ਸਾਰਿਆਂ ਨੇ। ਹੁਣ ਮੇਰੇ ਨਿੱਕਾ ਜਿਹਾ
ਨਿੱਕਾ ਜਿਹਾ ਡੋਗ।
ਇਹ ਕਿਹਨੂੰ ਪਾਇਆ ਹੋਇਆ ਮੈਂ ਸੰਗਲ।
Preet, ਸੰਗਲ ਵੇਖ, ਤੇਰੇ ਝਾਂਜਰ ਦੀ ਥਾਂ ਆ ਜਾਣਾ ਮੈਂ ਲਾਲਾ।
ਚੁੱਪ ਕਰ ਜਾ ਤੁਸੀਂ।
ਹੂੰ ਬਹੁਤ ਸੋਹਣਾ ਆਊਟਲੇਟ ਆ ਦੋਸਤੋ, ਸਨਵਿਊ ਇਨਕਲੇਵ ਆ। ਦੇਖੋ, ਬਹੁਤ ਵਧੀਆ ਇਹ ਲੋਕੇਸ਼ਨ ਬਹੁਤ ਵਧੀਆ। ਤੁਸੀਂ ਆਪਣੀ ਫੈਮਿਲੀ ਨਾਲ ਇੰਜੋਏ ਕਰਨਾ ਵਾ ਤੇ ਕਾਫੀ ਹਰ ਤਰ੍ਹਾਂ ਦਾ ਆਊਟਲੇਟ ਤੁਹਾਨੂੰ ਉਰੇ ਇੱਕੋ ਪਲੇਸ ਦੇ ਵਿੱਚ ਮਿਲ ਜਾਣਾ ਵਾ। ਤੁਸੀਂ ਉਰੇ ਆ ਸਕਦੇ ਹੋ ਆਪਣੀ ਫੈਮਿਲੀ ਦੇ ਨਾਲ। ਫੁੱਲ ਨਜ਼ਾਰੇ, ਪੂਰਾ ਘੈਂਟ ਆ।
ਦਿਲ ਕਰਦਾ ਇੱਥੇ ਹੀ ਰਹੀਏ।
ਹਾਂ, ਕਹਿੰਦੀ ਦਿਲ ਕਰਦਾ ਇੱਥੇ ਰਹੀਏ। Preet, ਤੇਰੀ ਹਮ ਸ਼ਕਲ ਦਿਖਾਈਏ। ਹੈਂ ਹੈਂ ਆ ਜਾਓ, ਕਮ ਔਨ ਕਮ ਔਨ। ਆ ਦੇਖੋ, ਇਹਨੂੰ ਵੀ ਖਾਣ ਪੀਣ ਦਾ ਵਾਹਵਾ ਸ਼ੌਂਕ ਆ ਤੇ ਸਕੂਟਰ ਤੇ ਵੀ ਕੱਪ ਚਾਹ ਦਾ, ਕੌਫੀ ਦਾ ਚੱਕੀ ਫਿਰਦੀ ਆ। ਦੇਖ ਲਓ, ਜਿਵੇਂ Preet ਨੂੰ ਖਾਣ ਪੀਣ ਦਾ ਸ਼ੌਂਕ ਆ ਨਾ, ਇਹਨੂੰ ਵੀ ਕਾਫੀ ਆ।
ਗਾਇਜ਼ ਸੰਗਲ
ਕੀ ਇਹ ਕੌਣ ਆ?
ਇਹ ਤੁਸੀਂ ਹੋ ਗਏ, ਤੁਸੀਂ ਉਹ ਮੈਂ ਤੇ।
ਸਕੂਟਰ ਵੀ ਮੈਨੂੰ ਲੱਗਦਾ ਦੂਜਾ ਹੀ ਬਣਾਇਆ ਹੋਇਆ ਬਾਬੂ, ਅਸਲੀ ਨਹੀਂ ਹੈਗਾ ਸਕੂਟਰ। ਲੋ ਦੇਖੋ ਵੀ ਕੁੜੀ ਸਟਾਈਲ ਮਾਰ ਰਹੀ ਹੈ, ਕਹਿੰਦੀ ਮੇਰੀ ਰੀਲਸ ਬਣਾ ਦਿਓ। ਸੋਹਣਾ ਲੱਗ ਰਿਹਾ ਵਾ, ਬਿਲਕੁਲ ਮੈਚ ਕਰ ਰਹੀ ਹੈ ਦੋਨੋਂ ਜਾਣੇ ਸੇਮ ਸੇਮ। ਬਸ ਇਹ ਕਿ ਮੂੰਹ ਥੋੜਾ ਜਿਹਾ ਐ ਲੰਬਾ ਹੋ ਜਾਵੇ ਨਾ, ਬਿਲਕੁਲ ਸੇਮ ਬਣ ਜਾਏਗਾ। ਹਨੇਰਾ ਹੋ ਗਿਆ ਵਾ, ਚੱਲੀਏ ਹੁਣ ਘਰ ਨੂੰ ਜਾਂ ਹਲੇ ਵੀ ਘੁੰਮਣਾ ਵਾ?
ਚਲੋ ਚਲੋ ਕੁਛ ਖਾ ਲਈਏ ਹੁਣ।
ਚਲੋ ਗਾਇਜ਼, ਕੁਝ ਖਾ ਪੀ ਲਈਏ, ਕਾਫੀ ਟਾਈਮ ਹੋ ਗਿਆ ਸਾਨੂੰ ਘੁੰਮਦਿਆਂ ਨੂੰ, ਤੇ ਹੁਣ ਆਪਾਂ ਉਰੇ ਕੁਝ ਖਾ ਪੀ ਲਈਏ। ਚਲੋ ਗਾਇਜ਼, ਘੁੰਮ ਘੰਮ ਲਿਆ ਸਾਰਿਆਂ ਨੇ, ਖਾ ਪੀ ਲਿਆ ਵਾ, ਹੁਣ ਆਪਾਂ ਚੱਲੇ ਆ ਘਰ ਨੂੰ। ਖਾਦਾ ਕੁਝ ਜ਼ਿਆਦਾ ਨਹੀਂ ਹੈਗਾ।
ਬਸ ਹਲਕੇ ਫੁਲਕੇ ਸਨੈਕਸ ਵਗੈਰਾ ਖਾਦੇ ਆ, ਮੋਮੋ ਮਾਮੋਜ਼।
ਉਹ ਥੱਕ ਕੇ ਪਿਆ।
ਥੱਕ ਗਏ ਘੁੰਮ ਘੁੰਮ ਕੇ ਤੇ ਹੁਣ ਆਪਾਂ ਚੱਲੇ ਆ ਘਰ ਨੂੰ। ਤੇ ਚਲੋ ਘਰ ਜਾ ਕੇ ਤੁਹਾਨੂੰ ਮਿਲਦੇ ਆ।
ਬਹੁਤ ਮਜ਼ਾ ਆਇਆ।
ਰਾਤੀ ਆਪਾਂ ਜਾਣਾ ਵਾ ਗੁਰਦੁਆਰਾ ਸਾਹਿਬ ਵੀ ਜਾਣਾ ਹਲੇ ਆਪਾਂ। ਚਲ ਆ ਜਾ। Preet ਥੱਕ ਗਈ ਆ ਦੋਸਤੋ ਘੁੰਮ ਘੁੰਮ ਕੇ। ਚਲੋ ਘਰੇ ਪਹੁੰਚ ਗਏ ਆਪਾਂ, ਲੈ ਕੇ ਜਾਵਾਂਗੇ। ਉਹ ਕੀ ਹੋਇਆ?
ਮੈਂ ਦੇਖਿਆ ਨਹੀਂ।
ਤੂੰ ਪੀਹੂ ਕੀ ਕਰਦੀ ਆ ਯਾਰ, ਤੇਰਾ ਦਿਮਾਗ ਕਿਤੇ?
ਦੇਖਿਆ
ਏਡੀ ਜ਼ੋਰ ਦੀ ਮਾਰਤਾ ਦਰਵਾਜ਼ਾ। ਜ਼ਿਆਦਾ ਤਾਂ ਨਹੀਂ ਪੇਨ ਹੋ ਰਹੀ? ਚੱਲ ਫੇਰ ਡਾਕਟਰ ਦੇ। ਚੱਲ ਉੱਠ, ਉੱਠੇਂਗੀ ਹੁਣ। ਬਾਂਹ ਕਰਕੇ ਫ੍ਰੈਕਚਰ ਨਾ ਹੋ ਗਈ ਹੋਵੇ। ਚੱਲ ਆ ਜਾ, ਚੱਕੀ ਬਾਂਹ ਚੱਕ ਤਾਂ ਐ ਬੈਂਡ ਕਰਨਾ ਡੋਲਾ ਐ
ਆਹ ਚੀਜ਼ ਵੀ ਖਿੱਚ ਪੈ।
ਖਿੱਚ ਪੈ ਰਹੀ ਹੈ। ਚੱਲ ਆ ਜਾ ਡਾਕਟਰ ਦੇ ਚੱਲੀਏ, ਦਵਾਈ ਲੈ ਆਈਏ। ਹੈਂ ਇਹਨੇ ਕਿੱਥੇ ਜਾਣਾ ਹੈ? ਦੇਖ ਸੋ ਗਈ ਹੈ, ਡਿੱਗ ਪਈ ਆ ਕੱਦੂ ਜਿਹਾ, ਇੰਨਾ ਜਲਦੀ ਥੱਕ ਜਾਂਦਾ ਵਾ। ਲੋ ਗਾਇਸ, ਹੁਣ ਆਪਾਂ ਖਾਣ ਲੱਗੇ ਆ ਰੋਟੀ। ਖਾ ਲਈ ਤੂੰ ਰੋਟੀ ਕੱਦੂ? ਤੇ ਸਭ ਤੋਂ ਪਹਿਲਾਂ ਪੀਹੂ ਨੇ ਖਾਧੀ ਆ। ਇੰਨੀ ਗਰਮੀ 'ਚ ਲਾਈਟ ਚਲ ਗਈ, ਦੇਖੋ
ਮੈਂ ਥੱਕ ਆਏ ਸੀ ਨਾ ਗਾਈਜ਼ ਉੱਥੇ, ਹੁਣ ਆ ਕੇ ਰੋਟੀ ਬਣਾਈ ਆ, ਬੜੀ ਲੇਟ ਹੋ ਗਈ ਆ।
ਹਮ, ਦੇਖੋ ਕੀ ਹਾਲ ਹੋਇਆ ਪਿਆ, ਪਸੀਨੋ ਪਸੀਨ ਹੋਈ ਫਿਰਦੀ ਆ ਗਰਮੀ ਦੇ ਨਾਲ। ਚਲੋ ਗਾਇਸ ਆਪਾਂ ਵੀ ਖਾ ਲਈਏ ਰੋਟੀ। ਰੋਟੀ ਰੋਟੀ ਖਾ ਕੇ ਫਿਰ ਆਪਾਂ ਚੱਲਣਾ ਵਾ ਗੁਰਦੁਆਰਾ ਸਾਹਿਬ। ਲੋ ਗਾਇਸ, ਆਪਾਂ ਗੁਰਦੁਆਰਾ ਸਾਹਿਬ ਮੱਥਾ ਟੇਕਣ ਆਏ ਸੀ। ਹਨੇਰੀ ਦੇਖੋ ਕਿੰਨੀ ਚੱਲ ਰਹੀ ਆ, ਬਹੁਤ ਹਨੇਰੀ ਤੂਫਾਨ ਚੱਲ ਰਿਹਾ ਵਾ। ਦੇਖੋ Preet ਕਹਿੰਦੀ ਮੈਂ ਉੱਡੀ ਜਾ ਰਹੀ ਆ।
ਮੈਂ ਉੱਡ ਰਹੀ ਆ, ਮੈਂ
ਤੂੰ ਉੱਡ ਰਹੀ ਆ? ਫੜ ਕੇ ਰੱਖ ਫੇਰ ਪੀਹੂ ਨੂੰ, ਉੱਡ ਨਾ ਜਾਵੇ ਪੀਹੂ। ਮੱਥਾ ਟੇਕ ਕੇ ਗੁਰਦੁਆਰਾ ਸਾਹਿਬ ਤੋਂ ਆ ਗਏ ਆ ਘਰੇ। ਅੱਜ ਸਾਨੂੰ ਉੱਥੇ ਫੋਲੋਅਰਸ ਮਿਲ ਗਏ ਸੀਗੇ ਤੇ ਫਿਰ ਉੱਥੇ ਆਪਾਂ ਸ਼ੂਟ ਨਹੀਂ ਲਿੱਤਾ, ਨਾਲੇ ਗੁਰੂ ਘਰ ਦੇ ਵਿੱਚ ਅਸੀਂ ਸ਼ੂਟ ਘੱਟ ਹੀ ਕਰਦੇ ਹੁੰਦੇ ਆ। ਉਹ ਆਹ ਵਾਲਾ ਵਲੌਗ ਕਰਦੇ ਹਾਂ ਔਰ ਐਂਡ। ਵੀਡੀਓ ਚੰਗੀ ਲੱਗੀ ਤਾਂ ਵੀਡੀਓ ਨੂੰ ਲਾਈਕ ਕਰ ਦਿਓ, ਚੈਨਲ ਨੂੰ ਕਰ ਦਿਓ ਸਬਸਕ੍ਰਾਈਬ। ਅੱਜ Preet ਨੂੰ ਗੁਰਦੁਆਰਾ ਸਾਹਿਬ ਇਹਦੇ ਫੋਲੋਅਰ ਮਿਲ ਗਏ ਸੀਗੇ, ਕਹਿੰਦੇ ਭਾਬੀ ਜੀ ਭਾਜੀ ਨੂੰ ਰੋਟੀ ਦੇ ਦਿਆ ਕਰੋ, ਕਹਿੰਦੇ ਚੋਲੀ ਖਵਾਉਂਦੇ ਰਹਿੰਦੇ ਆ।